ਸਰ, ਜਿਹੜੀ ਬੱਚੀ ਤੁਹਾਡੀ ਗੁੰਮ ਹੋਈ ਸੀ, ਮਿਲ ਗਈ ਹੈ?
ਹਾਂਜੀ ਹਾਂਜੀ ਭਾਜੀ, ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰ ਹੈ, ਪੁਲਿਸ ਪ੍ਰਸ਼ਾਸਨ ਦਾ, ਮੀਡੀਆ ਦਾ, ਮੇਰੇ ਸਾਰੇ ਯਾਰਾਂ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਮੇਰੀ ਹੈਲਪ ਕੀਤੀ ਤੇ ਬੱਚੀ ਮਿਲ ਗਈ ਹੈ।
ਅੱਛਾ, ਕਿਹੜੀ ਜਗ੍ਹਾ?
ਹੁਣ ਬੱਚੀ ਤਾਂ ਮੇਰੀ ਮਿਲ ਗਈ ਹੈ, ਲੇਕਿਨ ਹੁਣ ਉਸ ਬੰਦੇ ਨੂੰ ਲੱਭਣਾ ਹੈ ਜਿਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਅੱਛਾ, ਕਿੱਥੋਂ ਮਿਲੀ ਹੈ ਬੱਚੀ?
ਕਿੱਥੋਂ ਮਿਲੀ ਬੱਚੀ ਭਾਜੀ?
ਸਰ, ਉਹ ਬੱਚੀ ਸਾਡੇ ਘਰ ਦੀ ਬੈਕ ਸਾਈਡ ਤੇ ਬੜਾ ਹੀ ਡੂੰਘਾ ਪਲਾਟ ਹੈ, ਠੀਕ ਹੈ ਜੀ, ਉੱਥੋਂ ਬੱਚੀ ਬਰਾਮਦ ਹੋਈ ਆ। ਉਸੇ ਪਲਾਟ ਦੇ ਵਿੱਚ ਮਾਰਨਿੰਗ ਮੈਂ ਵੀ, ਮੇਰਾ ਬ੍ਰਦਰ ਵੀ, ਈਵਨ ਕਿ ਮੇਰੇ ਸਾਰੇ ਯਾਰ ਦੋਸਤ, ਪੁਲਿਸ ਪ੍ਰਸ਼ਾਸਨ ਨੇ ਵੀ ਚੈੱਕ ਕੀਤਾ ਸੀ। ਉਸ ਟਾਈਮ ਉੱਥੇ ਬੱਚੀ ਨਹੀਂ ਸੀ, ਠੀਕ ਹੈ। ਤੇ ਹੁਣ ਜੇ ਜਿਸ ਬੰਦੇ ਨੇ ਵੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਸ ਨੂੰ ਪਤਾ ਲੱਗ ਗਿਆ ਸੀ ਕਿ ਪੁਲਿਸ ਪ੍ਰਸ਼ਾਸਨ ਨੇ ਆਪਣਾ ਸਕੰਜਾ ਕੱਸ ਲਿਆ ਹੈ, ਆਸ-ਪਾਸ ਮੀਡੀਆ ਵੀ ਘੁੰਮ ਰਿਹਾ ਹੈ, ਮਹੱਲੇ ਵਾਲੇ ਵੀ ਇਕੱਠੇ ਹੋਏ ਹੋਏ ਆ। ਉਸ ਬੰਦੇ ਨੂੰ ਭੱਜਣ ਦਾ ਕੋਈ ਰਸਤਾ ਨਹੀਂ ਲੱਭਿਆ ਤੇ ਲਾਸਟਲੀ ਉਹ ਬੱਚੀ ਨੂੰ ਉੱਥੇ ਸੁੱਟ ਕੇ ਆਪ ਫਰਾਰ ਹੋ ਗਿਆ ਹੈ। ਬਟ ਪੁਲਿਸ ਪ੍ਰਸ਼ਾਸਨ ਇਸ ਚੀਜ਼ ਦੀ ਕਲੈਰੀਫਿਕੇਸ਼ਨ ਕਰ ਰਹੀ ਹੈ ਕਿ ਸੀਸੀਟੀਵੀ ਕੈਮਰੇ ਵੀ ਚੈੱਕ ਹੋ ਰਹੇ ਨੇ ਕਿ ਇਸ ਵਾਰਦਾਤ ਨੂੰ ਕਿਸ ਬੰਦੇ ਨੇ ਅੰਜਾਮ ਦਿੱਤਾ ਹੈ।
ਕੀ ਲੱਗਦਾ ਦਿਨ ਦਿਹਾੜੇ ਕੋਈ ਰੱਖ ਕੇ ਗਿਆ ਹੋਊਗਾ ਤਾਂ ਗਲੀ ਦੇ ਵਿੱਚ ਤਾਂ ਆਲੇ ਦੁਆਲੇ ਹੋਣਗੇ ਹੀ ਬੰਦੇ।
ਅੱਛਾ, ਸ਼ੱਕ ਦੇ ਘੇਰੇ ਦੇ ਵਿੱਚ ਹੈ ਸਾਰੀ ਘਟਨਾ।
ਸਰ, ਜਿਸ ਬੰਦੇ ਨੇ ਵੀ, ਚਾਹੇ ਦਿਨ ਦਿਹਾੜੇ ਕੋਈ ਰੱਖ ਕੇ ਗਿਆ, ਚਾਹੇ ਉਹਨੇ ਉੱਪਰੋਂ ਸੁੱਟਿਆ, ਚਾਹੇ ਕਿਸੇ ਨੇ ਤੇ ਕੋਠੋਂ ਸੁੱਟਿਆ ਉਸ ਪਲਾਟ ਦੇ ਵਿੱਚ, ਠੀਕ ਹੈ ਨਾ, ਜਿਸ ਨੇ ਵੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਹੁਣ ਅਸੀਂ ਉਸ ਬੰਦੇ ਨੂੰ ਫੜ ਕੇ ਸਾਹ ਲਵਾਂਗੇ।
ਕੋਈ ਸੀਸੀਟੀਵੀ 'ਚ ਆਇਆ ਬੰਦਾ ਦੇਖਿਆ? ਤਫਤੀਸ਼ ਚੱਲ ਰਹੀ।
ਸਰ, ਤਫਤੀਸ਼ ਚੱਲਦੀ ਪਈ ਆ, ਸੀਸੀਟੀਵੀ 'ਚ ਹਲੇ ਆਇਆ ਨਹੀਂਗਾ ਕਿਉਂਕਿ ਸੀਸੀਟੀਵੀ ਨਾ ਸਾਰੇ ਫਰੰਟ ਤੇ ਸੀ। ਇਹ ਘਰ ਦੀ ਬੈਕ ਸਾਈਡ ਤੋਂ ਜੋ ਵੀ ਇਲਜ਼ਾਮ ਦਿੱਤਾ ਗਿਆ, ਬੈਕ ਸਾਈਡ ਤੋਂ ਦਿੱਤਾ ਗਿਆ।
ਬੱਚੀ ਦੀ ਹਾਲਤ ਕਿਵੇਂ ਇਸ ਟਾਈਮ?
ਬੱਚੀ ਦੀ ਹਾਲਤ ਠੀਕ ਹੈ ਜੀ, ਬਟ ਹਲੇ ਫਿਲਹਾਲ ਓਪੀਡੀ 'ਚ ਸੀ, ਚੈੱਕਅਪ ਵਗੈਰਾ ਚੱਲਦਾ ਪਿਆ ਵਾ। ਇਸ ਟਾਈਮ ਐਮਰਜੈਂਸੀ 'ਚ ਲੱਗ ਗਏ ਆ ਸਭ, ਚੈੱਕਅਪ ਤੋਂ ਬਾਅਦ ਪਤਾ ਲੱਗਿਆ। ਉੱਦਾਂ ਬੱਚੀ ਠੀਕ ਹੈ, ਮਤਲਬ ਕਿ।
ਅੱਛਾ ਸਰ, ਕੋਈ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ? ਕਿਉਂਕਿ ਆਮ ਤੌਰ ਤੇ ਤੁਸੀਂ ਕਹਿੰਦੇ ਆਲੇ ਦੁਆਲੇ ਦੇ ਘਰਾਂ ਦੇ ਕਿਸੇ ਦੀ ਸ਼ਰਾਰਤ ਹੋ ਸਕਦੀ ਆ, ਪਰ ਪੁਲਿਸ ਦਾ ਦਾਅਵਾ ਸਹੀ ਨਿਕਲਿਆ ਹੈ ਕਿ ਉਹ ਕਹਿੰਦੇ ਕਿ ਪਰਿਵਾਰ ਚੋਂ ਕੋਈ ਹੋ ਸਕਦਾ, ਆਲੇ ਦੁਆਲੇ ਚੋਂ ਕੋਈ ਹੋ ਸਕਦਾ।
ਹਾਂਜੀ ਹਾਂਜੀ। ਨਹੀਂ ਨਹੀਂ ਸਰ, ਸਰ ਸਰ ਪਰਿਵਾਰਿਕ ਮੈਂਬਰ ਸਾਰੇ ਦੇ ਸਾਰੇ ਉੱਥੇ ਹੀ ਮੌਜੂਦ ਸੀਗੇ ਜਿਸ ਟਾਈਮ ਬੱਚੀ ਮਿਲੀ ਹੈ, ਠੀਕ ਹੈ ਜੀ। ਤੇ ਪਰਿਵਾਰਿਕ ਮੈਂਬਰਾਂ ਦੀ ਪੁਲਿਸ ਨੇ ਪੂਰੀ ਤਫਤੀਸ਼ ਕਰ ਲਈ ਸੀ। ਉਸ ਤੋਂ ਬਾਅਦ ਸਾਡੇ ਜੋ ਆਸ ਗੁਆਂਢ ਦੀ ਆ, ਉਹਨਾਂ ਦੀ ਵੀ ਤਫਤੀਸ਼ ਪੁਲਿਸ ਨੇ ਕੀਤੀ ਹੈ ਤੇ ਚੱਲ ਰਹੀ ਸੀ। ਬਟ ਉਸੇ ਜਦੋਂ ਸਾਡੀ ਫੈਮਿਲੀ, ਅਸੀਂ ਤਾਂ ਘਰੇ ਆ ਗਏ ਸੀ, ਅਸੀਂ ਪਿੱਛੇ ਜੋ ਬੈਕ ਸਾਈਡ ਤੇ ਪਲਾਟ ਆ ਨਾ, ਉਹਨੂੰ ਕਟਵਾਉਣ ਚੱਲੇ ਸੀ ਤਾਂ ਪੁਲਿਸ।
ਅੱਛਾ, ਕਿੰਨੇ ਕੁ ਘਰ ਪੈਂਦੇ ਨੇ ਨਾ ਆਲੇ ਦੁਆਲੇ ਜਿਹੜੇ ਤੁਹਾਡੇ?
ਸਰ, ਆਲੇ ਦੁਆਲੇ ਜੋ ਆਪਾਂ ਨੀਅਰ ਅਬਾਊਟ ਕਹਿ ਸਕਦੇ, ਉਹ ਤਾਂ ਅੱਠ ਦਸ ਘਰ ਹੀ ਕਹਿ ਸਕਦੇ ਹਾਂ। ਉੱਦਾਂ ਗਲੀ ਹੈਗੀ, ਉਹ 'ਚ ਤੀਹ ਚਾਲੀ ਘਰ ਜ਼ਰੂਰ ਹੈਗੇ ਨੇ ਤੇ ਬੈਕ ਸਾਈਡ ਤੇ ਜਿਹੜੀ ਗਲੀ ਹੈਗੀ ਉਹਦੇ ਵਿੱਚ ਵੀ ਪੰਦਰਾਂ ਵੀਹ ਘਰ ਹੈਗੇ ਨੇ।
ਕੋਈ ਸ਼ੱਕ ਗਲੀ ਵਾਲਿਆਂ ਤੇ ਹੈਗਾ ਤੁਹਾਨੂੰ?
ਨਹੀਂ ਸਰ, ਗਲੀ ਵਾਲੇ ਤਾਂ ਫਿਲਹਾਲ ਹਲੇ ਕੋਈ ਸ਼ੱਕ ਨਹੀਂ ਹੈਗਾ, ਲੇਕਿਨ ਜੋ ਵੀ ਹੈ ਬੰਦਾ ਨੀਅਰ ਦਾ ਹੀ ਹੈ, ਪਤਾ ਤਾਂ ਲੱਗ ਹੀ ਜਾਏਗਾ। ਹੁਣ ਪੁਲਿਸ ਤਫਤੀਸ਼ ਕਰ ਰਹੀ ਹੈ, ਲੇਕਿਨ ਜਦੋਂ ਵੀ ਮਤਲਬ ਕਿ ਇਹ ਜਿਸ ਬੰਦੇ ਨੇ ਵੀ ਮਤਲਬ ਕਿ ਅੰਜਾਮ ਦਿੱਤਾ ਨਾ, ਉਹਨੂੰ ਪ੍ਰੋਪਰਲੀ ਪਤਾ ਸੀ ਕਿ ਇੱਥੋਂ ਐਂਟਰੈਂਸ ਹੈ, ਕਿ ਉੱਪਰੋਂ ਦੀ ਵੀ ਇਹਨਾਂ ਦੀ ਐਂਟਰੈਂਸ ਹੈਗੀ ਮਾਊਂਟੀ ਤੋਂ। ਉਸ ਤੋਂ ਬਾਅਦ ਉਹ ਬੈਕ ਸਾਈਡ ਤੋਂ ਗਲੀ ਦੇ ਵਿੱਚੋਂ ਨਿਕਲਣ ਦੀ ਉਹਨੇ ਪੂਰੀ ਕੋਸ਼ਿਸ਼ ਕੀਤੀ ਹੈ।
ਹੁਣ ਬੱਚੀ ਕਿੱਥੇ ਹੈ ਜੀ?
ਹੁਣ ਬੱਚੀ ਸਰ ਦੀਪ ਹਸਪੀਟਲ ਹੈ।
ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ, ਬਾਕੀ ਹਲੇ ਚੈੱਕਅਪ ਚੱਲ ਰਿਹਾ ਸਰ। ਠੀਕ ਹੈ।